ਭਾਜੀ, ਅੱਜ ਆਲਮਪੁਰ ਦੇ ਵਿੱਚ ਕੀ ਘਟਨਾ ਹੋਈ ਹੈ? ਕੀ ਨਾਮ ਪਹਿਲਾਂ ਦੱਸੋ ਜੀ ਆਪਣਾ।
ਹਾਂਜੀ ਸਰ ਜੀ, ਮੇਰਾ ਨਾਂ ਰੂਪ ਲਾਲ ਆ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਮਹਾਰਾਜ ਦਾ ਨਾਮ ਲਵਾਂਗੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਭਾਜੀ, ਗੱਲ ਇੱਦਾਂ ਹੋ ਰਹੀ ਆ, ਜਿਸ ਬੰਦਾ ਅਸੀਂ ਆਪਣੇ ਆਪਣੇ ਕੰਮ ਕਰ ਰਹੇ ਹਾਂ, ਸਾਡੇ ਪਿੰਡ ਦੇ ਵਿੱਚ ਸ਼ਰੇਆਮ ਬਦਮਾਸ਼ੀਆਂ ਚੱਲ ਰਹੀਆਂ ਆ, ਸ਼ਰੇਆਮ ਗੁੰਡਾਗਰਦੀ ਚੱਲ ਰਹੀ ਆ। ਅਸੀਂ ਸਰ ਜੀ ਬੜੇ ਥਾਂ ਐਪਲੀਕੇਸ਼ਨਾਂ ਦੇ ਦੇ ਕੇ, ਆਹ ਦੇਖ ਲਓ, ਅੱਜ ਵੀ ਅਸੀਂ ਸਰ ਹੁਣੀ ਆਏ, ਅਸੀਂ ਅੰਦਰ ਆਪਣੇ ਜਿੰਦਰੇ ਲਾ ਕੇ ਬੈਠੇ ਨੇ। ਜੇ ਦਿਨ ਨੂੰ ਵੀ ਅਸੀਂ ਫੋਨ ਲਾਉਂਦੇ, ਸਾਡੀ ਕਿਸੇ ਪਾਸੇ ਸੁਣਾਈ ਨਹੀਂ ਹੁੰਦੀ। ਸਰ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਤੇ ਸਾਡੀ ਸੁਣੀ ਜਾਵੇ।
ਕੀ ਘਟਨਾ ਕੀ ਹੋਈ ਹੈ ਜੀ, ਜਿਹੜੀ ਤੁਸੀਂ ਅੱਜ ਪੱਤਰਕਾਰਾਂ ਨੂੰ ਬੁਲਾਇਆ ਗਿਆ ਅੱਜ?
ਸਰ ਜੀ, ਇਹ ਘਟਨਾ ਪਿੰਡ ਆਲਮਪੁਰ ਦੇ ਵਿੱਚ ਹੋਈ ਆ। ਇੱਥੇ ਇਹ ਸਰ ਜੀ ਘਟਨਾ ਕੋਈ ਨਹੀਂ ਹੈਗੀ, ਇੱਕ ਬਾਬੀ ਇੱਥੇ, ਉਹ ਪਖੰਡ ਕਰਦੀ ਆ।
ਅੱਛਾ ਜੀ।
ਉਹ ਬਾਹਰੋਂ ਮੁੰਡੇ ਸੱਦਦੀ ਆ, ਆਪਣੀ ਇੱਥੇ ਦਹਿਸ਼ਤ ਫੈਲਾਉਣਾ ਚਾਹੁੰਦੀ ਆ। ਨਸ਼ੇ ਪੱਤੇ ਕਰਕੇ ਮੁੰਡੇ ਸਾਡੇ ਆਣ ਕੇ ਇੱਥੇ ਧੀਆਂ ਭੈਣਾਂ ਬਾਹਰ ਬੈਠੀਆਂ ਹੁੰਦੀਆਂ ਆ, ਸਾਨੂੰ ਆਣ ਕੇ ਗਾਲ ਮੰਦਾ ਕੱਢਦੇ ਆ। ਠੀਕ ਹੈ ਜੀ। ਹੋਰ ਕੁਛ ਸਾਡੇ ਬੱਚੇ ਪਿੰਡ ਦੇ ਮੁੰਡੇ ਨੇ ਜਿਹੜੇ ਨਸ਼ੇੜੀ ਨੇ, ਉਹਨਾਂ ਨੂੰ ਵੀ ਅਸੀਂ ਬੜੇ ਪਿਆਰ ਨਾਲ ਸਮਝਾ ਸਮਝਾ ਦੇਖ ਲਿਆ, ਪੁਲਿਸ ਨੇ ਵੀ ਸਮਝਾ ਸਮਝਾ ਦੇਖ ਲਿਆ ਜੀ, ਪਰ ਉਹ ਸਮਝ ਪੁਲਿਸ ਦੇ ਨਹੀਂ ਆ ਰਹੇ। ਸਾਡੀ ਹੁਣ ਇਹੀ ਮੰਗ ਆ ਸਰ, ਹੱਥ ਬੰਨ੍ਹ ਕੇ ਬੇਨਤੀ ਆ, ਸਾਡੀ ਸੁਣਾਈ ਹੋਈ ਆ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਮੈਂ ਨਾ ਆਲਮਪੁਰ ਤੋਂ ਮੈਂਬਰ ਪੰਚਾਇਤ ਬੋਲਦਾ ਜੀ। ਮੈਂ ਐਤਕਾਂ ਵੀ ਇਲੈਕਸ਼ਨ 'ਤੇ ਖੜ੍ਹਾ ਵਾਂ। ਇਹਨਾਂ ਨੇ ਸਾਡੇ ਇੱਕ ਮੋਨਾ ਤੋਕਾ, ਇਹਨਾਂ ਦਾ ਸਾਰਾ ਪਰਿਵਾਰ ਨੇ ਸਾਡੇ ਰਸਤੇ ਬੰਦ ਕੀਤੇ ਨੇ। ਸਾਨੂੰ ਕਿਸੇ ਪਾਸੇ ਵੀ ਜਾਣ ਨੂੰ ਕੋਈ ਰਸਤਾ ਨਹੀਂ ਹੈਗਾ। ਅਸੀਂ ਜੇ ਆਪਣੇ ਘਰ ਬਹਿੰਦੇ ਹਾਂ, ਅਸੀਂ ਬੂਹੇ ਲਾ ਕੇ ਬਹਿੰਦੇ ਹਾਂ ਅਤੇ ਸਾਡੇ ਘਰਾਂ 'ਚ ਕੈਮਰੇ ਲੱਗੇ ਨੇ। ਇਹਨਾਂ ਨੇ ਸਾਡਾ ਕੋਈ ਹੱਜ ਨਹੀਂ ਛੱਡਿਆ। ਰਾਤ ਦੇ ਇਹਨਾਂ ਨੇ ਤਿੰਨ ਚਾਰ ਸਾਡੇ ਬੰਦੇ ਵੱਢ ਦਿੱਤੇ। ਵੇਖੋ, ਸਾਡੇ ਬੰਦੇ ਤਿੰਨ ਚਾਰ ਹਸਪਤਾਲ ਦੇ ਵਿੱਚ ਨੇ। ਇੱਕ ਸਾਡੇ ਇੱਕ ਪਖੰਡੀ ਬਾਬੀ ਏ, ਉਹਨੇ ਸਾਡਾ ਜੀਣਾ ਹਰਾਮ ਕੀਤਾ। ਉਹਦੇ ਕੋਲ 25-30 ਬੰਦੇ ਆਉਂਦੇ ਆ, ਸਾਡੇ ਘਰਾਂ ਦੇ ਵਿੱਚ ਰੋਜ਼ ਹਮਲਾ ਕਰਦੇ। ਇਸ ਗੱਲ ਨੂੰ ਘੱਟੋ ਘੱਟ 3 ਮਹੀਨੇ ਹੋ ਗਏ ਨੇ, 3 ਮਹੀਨੇ ਹੋ ਗਏ ਨੇ ਸਾਡੇ ਮਗਰ ਲੱਗੇ ਨੇ। ਅਸੀਂ ਬਹੁਤ ਦਰਖਾਸ਼ਾਂ ਵੀ ਦੇ ਲਈਆਂ, ਬੜੇ ਅਸੀਂ ਮੈਂਬਰਾਂ ਪੰਚਾਇਤਾਂ ਸਾਰੀਆਂ 'ਚ ਘੁੰਮ ਚੁੱਕੇ ਹਾਂ। ਇਹਨਾਂ ਕੋਲੋਂ ਸਾਰੀ ਦੁਨੀਆ ਡਰਦੀ ਏ, ਇਹਨਾਂ ਦੇ ਅੱਗੇ ਕੋਈ ਨਹੀਂ ਆਉਂਦਾ। ਇੱਕ ਮੋਨਾ, ਇੱਕ ਤੋਕਾ,
ਸਰਪੰਚ ਨੂੰ ਵੀ ਕੋਈ ਇਤਲਾਹ ਦਿੱਤੀ ਸੀ?
ਹਾਂਜੀ, ਹਾਂਜੀ, ਸਰਪੰਚ ਨੂੰ ਵੀ ਅਸੀਂ ਇਤਲਾਹ ਦਿੱਤੀ ਆ, ਸਰਪੰਚ ਵੀ ਆਉਂਦੇ ਆ ਔਰ ਸਰਪੰਚ ਨੂੰ ਵੀ ਇਹਨਾਂ ਗਾਲਾਂ ਕੱਢੀਆਂ, ਸਰਪੰਚ ਨੂੰ ਵੀ ਗਾਲਾਂ ਕੱਢੀਆਂ, ਪਿੰਡ ਸਾਰੇ ਨੂੰ ਗਾਲਾਂ ਕੱਢੀਆਂ ਨੇ। ਸਾਰੇ ਪਿੰਡ ਦੇ ਵਿੱਚ ਗੁੰਡਾਗਰਦੀ ਕਰਦੇ ਨੇ। ਇਹ ਚਿੱਟਾ ਦੱਬ ਕੇ ਵੇਚਦੇ ਨੇ, ਚਿੱਟਾ ਰੱਜ ਕੇ ਖਾਂਦੇ ਨੇ, ਵੱਡੇ ਨਸ਼ਈ ਨੇ। ਇੱਕ ਤੋਕਾ, ਇੱਕ ਮੋਨਾ, ਇੱਕ ਲਾਟੂ ਆ, ਇੱਕ ਆਹ ਦੋ ਕੁ ਇੱਧਰ ਲੱਖੀ ਦੇ ਮੁੰਡੇ ਨੇ। ਇਹਨਾਂ ਨੇ ਸਾਡਾ ਜੀਣਾ ਹਰਾਮ ਕਰ ਦਿੱਤਾ ਜੀ। ਸਾਨੂੰ ਅੰਦਰੋਂ ਬਾਹਰ ਨਹੀਂ ਨਿਕਲਣ ਦਿੰਦੇ ਰਾਤ ਦੇ। ਸਾਡੇ ਇੱਕ ਮੁੰਡਾ ਹੁਣੇ ਜੀ 2 ਕੁ ਮਿੰਟ ਹੋਏ ਆ ਤਿੰਨ, ਰਾਤ ਦੀ ਜਿਹੜੀ ਗੱਲ ਹੋ ਗਈ, ਰਾਤ ਦੀ ਇਹਨਾਂ ਸਾਡੀ ਵੱਢ ਟੁੱਕ ਕਰ ਦਿੱਤੀ, ਕਰ ਦਿੱਤੀ। ਬਾਅਦ ਦੇ ਵਿੱਚ ਇਹਨਾਂ ਨੇ ਇੱਕ ਬੰਦੇ ਨੂੰ ਹੁਣੇ ਹੀ ਵੱਢ ਕੇ ਲੈ ਗਏ ਨੇ। ਹੁਣ ਇਹ ਸਾਰੇ ਕਿ ਸਾਡੇ ਪਿੰਡ ਸਾਰੇ ਨੂੰ ਪਤਾ ਹੈ ਕਿ ਸਾਡੇ ਘਰੇ ਦੇ ਵਿੱਚ ਕੋਈ ਜੀਅ ਨਹੀਂ ਨਿਕਲਦਾ ਪਿਆ। ਜਿੰਦੇ ਲੱਗੇ ਨੇ, ਜਿੰਦੇ ਲੱਗੇ ਨੇ ਤੇ ਫਿਰ ਵੀ ਇਹਨਾਂ ਨੇ ਸਾਡੇ ਹੁੰਦਿਆਂ ਬੰਦੇ ਨੂੰ ਵੱਢਿਆ, ਵੱਢ ਕੇ ਤੇ ਉੱਥੇ ਦਾਖਲ ਹੋ ਗਏ ਜਾ ਕੇ। ਸਾਨੂੰ ਤੇ ਅੰਦਰੋਂ ਨਹੀਂ ਬਾਹਰ ਨਿਕਲਣ ਦਿੰਦੇ। ਜਿਹੜੇ ਬੰਦਿਆਂ ਦੇ ਸਾਡਿਆਂ ਦੇ ਸੱਟਾਂ ਲੱਗੀਆਂ ਸੀ, ਉਹ ਅਸੀਂ ਰਾਤੀ ਦਾਖਲ ਕਰਾਉਣ ਗਏ, ਇਹਨਾਂ ਨੇ ਗੁੰਡਾਗਰਦੀ ਪੂਰੀ ਕੀਤੀ ਹੈ। ਸਾਡੇ ਮਗਰ ਗੱਡੀਆਂ ਲੈ ਕੇ ਪਹੁੰਚੇ ਨੇ, ਸਾਨੂੰ ਇਹਨਾਂ ਨੇ ਉੱਥੇ ਦਾਖਲ ਨਹੀਂ ਹੋਣ ਦਿੱਤਾ। ਅਸੀਂ ਬੜੇ ਹਿਸਾਬ ਨਾਲ ਬੰਦੇ ਉੱਥੋਂ ਪਾ ਪੂ ਕੇ ਅਸੀਂ ਬੰਦੇ ਆਪਣੇ ਦਾਖਲ ਕਰਾਏ। ਪਿੰਡਾਂ ਦੇ ਵਿੱਚ ਦੀ ਗਏ ਹਾਂ ਅਸੀਂ, ਸਾਡੀਆਂ ਗੱਡੀਆਂ ਦੇ ਵਿੱਚ ਇਹਨਾਂ ਨੇ ਵੱਟੇ ਮਾਰੇ ਤੇ ਸਾਡੇ ਘਰ ਦੇ ਵਿੱਚ ਵੱਟੇ ਮਾਰੇ। ਸਾਡੇ ਘਰ ਦੇ ਵਿੱਚ ਦੇਖੋ, ਸਾਡੇ ਨਿਆਣਿਆਂ ਦੇ ਬਹੁਤ ਸੱਟਾਂ ਲੱਗ ਚੁੱਕੀਆਂ ਨੇ। ਤੇ ਇਹ ਜਿਹੜੀ ਬਾਬੀ, ਇਹਨੇ ਸਾਡਾ ਜੀਣਾ ਹਰਾਮ ਕਰ ਦਿੱਤਾ ਹੈ। ਇਹਦੇ ਕੋਲ ਜੋ ਜ਼ਮਾਨੇ ਦੇ ਗੁੰਡੇ ਆਉਂਦੇ ਆ, ਜੋ ਜ਼ਮਾਨੇ ਦੇ ਗੁੰਡੇ ਆਉਂਦੇ ਇਹਦੇ ਕੋਲ, ਤੇ ਸਾਡਾ ਜੀਣਾ ਹਰਾਮ ਕਰਤਾ। ਸਾਡੀ ਮਿੰਨਤ ਨਾਲ ਸੁਣਵਾਈ ਕੀਤੀ ਜਾਵੇ, ਸਾਨੂੰ ਇਨਸਾਫ ਮਿਲ ਜੇ। ਅਸੀਂ ਇਨਸਾਫ ਦੀ ਮੰਗ ਮੰਗਦੇ ਹਾਂ, ਸਾਡਾ ਇਨਸਾਫ ਕੀਤਾ ਜਾਵੇ। ਜੋ ਵੀ ਸਾਡੇ ਨਾਲ ਹੋਇਆ, ਸਾਡਾ ਇਨਸਾਫ ਕੀਤਾ ਜਾਵੇ। ਸਾਡੀ ਬਹੁਤ ਬਹੁਤ ਬੁਰੀ ਹਾਲਤ ਕੀਤੀ ਸਾਡੀ। ਸਾਡੀ ਜਨਾਨੀਆਂ ਦਾ ਕੁੱਟ-ਕੁੱਟ ਕੇ ਇਹਨਾਂ ਨੇ ਬੁਰਾ ਹਾਲ ਕਰ ਦਿੱਤਾ ਜੀ। ਸਾਡਾ ਬੁਰਾ ਹਾਲ ਕਰਤਾ, ਸਾਡਾ ਜੀਣਾ ਹਰਾਮ ਕਰ ਦਿੱਤਾ ਇਹਨਾਂ ਨੇ।
ਆਪਣੇ ਜਦੋਂ ਪੁਲਿਸ ਪ੍ਰਸ਼ਾਸਨ ਕੋਲ ਤੁਸੀਂ ਦਰਖਾਸਤ ਦਿੱਤੀ, ਉਹਨਾਂ ਨੇ ਕੀ ਕਾਰਵਾਈ ਕੀਤੀ ਜੀ, ਆਏ ਜੀ?
ਹਾਂਜੀ, ਆਏ ਸੀ। ਸਿਕੰਦਰ ਆਇਆ ਸੀਗਾ, ਸਿਕੰਦਰ ਵੀ ਆਇਆ, ਅਨਿਲ ਵੀ ਆਇਆ ਸੀ। ਇਹ ਉਦੋਂ ਇਹਨਾਂ ਦੀ ਅੱਡੇ ਦੇ ਉੱਤੇ ਦੁਕਾਨ ਆ ਜੀ, ਅੱਡੇ ਦੇ ਉੱਤੇ ਦੁਕਾਨ ਆ, ਇਹਨਾਂ ਨੂੰ ਅੱਡੇ ਦੇ ਉੱਤੋਂ ਪਤਾ ਲੱਗ ਜਾਂਦਾ, ਇਹ ਉਸੇ ਵੇਲੇ ਅੱਗੇ ਪਿੱਛੇ ਹੋ ਜਾਂਦੇ ਨੇ। ਇਹਨਾਂ ਦੇ ਉੱਥੇ ਬੰਦੇ ਬਹਿੰਦੇ ਨੇ। ਇਹਨਾਂ ਨੇ ਇਹ ਨਹੀਂ ਸਾਨੂੰ ਕੱਲਿਆਂ ਨੂੰ ਗਾਲਾਂ ਨਹੀਂ ਕੱਢਦੇ, ਗੁੰਡਾਗਰਦੀ ਪੂਰੀ ਕਰਦੇ ਨੇ। ਇਹਨਾਂ ਨੇ ਸਰਪੰਚ ਨੂੰ ਗਾਲਾਂ ਕੱਢੀਆਂ, ਸਾਰੇ ਪਿੰਡ ਦੇ ਮੋਹਤਬਰਾਂ ਨੂੰ ਗਾਲਾਂ ਕੱਢੀਆਂ। ਇੱਕ ਨਹੀਂ ਕੋਈ, ਇਹਨਾਂ ਦੇ ਘੱਟੋ ਘੱਟ 20 ਦਰਖਾਸਤਾਂ ਹੋ ਚੁੱਕੀਆਂ ਨੇ ਤੇ ਇਹਨਾਂ ਨੂੰ ਕੋਈ ਨੱਥ ਨਹੀਂ ਪਾ ਰਿਹਾ। ਇਹ ਬਸ ਇਹੋ ਹੀ ਨਸ਼ਾ ਕਰਦੇ ਨੇ, ਬਹੁਤ ਜ਼ਿਆਦਾ ਨਸ਼ਾ ਕਰਕੇ ਤੇ ਬਸ ਇਹਨੂੰ ਜਿਹਨੂੰ ਮਰਜ਼ੀ ਗਾਲਾਂ ਕੱਢਦੇ ਨੇ, ਜਿਹਦਾ ਮਰਜ਼ੀ ਰਾਹ ਕੱਢਦੇ ਨੇ। ਹੁਣ ਅਸੀਂ ਆ ਸਵੇਰੇ ਗਏ ਆ ਇੱਧਰ ਨੂੰ ਪਿੰਡ 'ਚ ਕਿਸੇ ਨੂੰ ਦੱਸਣ ਵਾਸਤੇ ਵੀ ਚਲੋ ਭਾਈ ਸਾਡੀ ਸਹਾਇਤਾ ਕਰੋ, ਸਾਡੇ ਨਾਲ ਤੁਰੋ, ਸਾਡਾ ਤਾਂ ਬੁਰਾ ਹਾਲ ਆ। ਤੇ ਆਹ ਦੂਜਾ ਗੇਟ ਸਾਡਾ ਇੱਧਰ ਨੂੰ, ਇਹ ਸਾਈਡ ਨੂੰ, ਉਸ ਚੋਰੀ ਨਿਕਲ ਕੇ ਗਏ ਆ, ਇਹਨਾਂ ਨੇ ਸਾਡਾ ਉੱਧਰ ਦੀ ਵੀ ਰਸਤਾ ਡੱਕ ਲਿਆ। ਕਿਸੇ ਪਾਸੇ ਵੀ ਸਾਨੂੰ ਇਹ ਜਾਣ ਨਹੀਂ ਦਿੰਦੇ। ਸਾਡੇ ਇੱਥੇ ਅੱਜ ਦਰਖਾਸਤਾਂ ਨੇ, ਅੱਜ ਮੈਂਬਰੀ ਦੀਆਂ, ਸਰਪੰਚੀ ਦੀਆਂ ਕਾਗਜ਼ ਭਰਨੇ ਨੇ। ਸਾਡੇ ਰਸਤੇ ਡੱਕੇ ਨੇ, ਨਹੀਂ ਜਾਣ ਦਿੰਦੇ ਸਾਨੂੰ ਇਹ। ਸਾਨੂੰ ਘਰ ਡੱਕੇ ਨੇ, ਜਿੰਦੇ ਲੱਗੇ ਨੇ ਅਤੇ ਬੁਰਾ ਹਾਲ ਹੈ ਜੀ ਸਾਡਾ, ਇੰਨਾ ਬੁਰਾ ਹਾਲ। ਅਸੀਂ ਇਹੋ ਹੀ ਮੰਗ ਮੰਗਦੇ ਹਾਂ ਕਿ ਸਾਡਾ ਇਨਸਾਫ ਕੀਤਾ ਜਾਏ, ਸਾਡੀ ਸੁਣੀ ਜਾਵੇ, ਸਾਡਾ ਜੋ ਵੀ ਹੁੰਦਾ ਸਾਡੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਰਿੰਦਰਪਾਲ ਸਿੰਘ, ਮੈਂ ਐਕਸ ਸਰਵਿਸਮੈਨ ਹਾਂ। ਮੈਂ ਹੁਣ ਅੱਜ ਕੱਲ੍ਹ ਦੁਬਈ ਵਿੱਚ ਹਾਂ ਅਤੇ ਹੁਣ ਇੱਥੇ ਛੁੱਟੀ ਆਏ ਸੀ ਅਤੇ ਇੱਥੇ ਬਹੁਤ ਮਾੜੇ ਹਾਲਾਤ ਹੈ। ਮਤਲਬ ਆ ਕੇ ਦੇਖਿਆ, ਬਹੁਤ ਬੁਰਾ ਹਾਲ ਹੈ ਸਾਡੇ ਜੀਆਂ ਦਾ। ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ। ਇੱਕ ਬਾਬਾ ਜੀ ਇੱਥੇ, ਉਹ ਰੋਜ਼ ਸ਼ਰੇਆਮ ਨਾਂ ਲੈ ਕੇ ਗਾਲਾਂ ਕੱਢਦੀ ਜੀ, ਨਾਂ ਲੈ ਕੇ। ਅਸੀਂ ਫਿਰ ਵੀ ਟਾਲਾ ਕਰੀਦਾ, ਚਲੋ ਛੱਡੋ, ਕੋਈ ਗੱਲ ਨਹੀਂ। ਉਹਦੇ ਅੱਗੇ ਹੱਥ ਵੀ ਜੋੜੇ ਕਿ ਬਾਬਾ ਜੀ, ਤੁਸੀਂ ਕੀ ਕਰਦੇ, ਤੁਸੀਂ ਤਾਂ ਮਹਾਨ ਹੋ, ਤੁਹਾਨੂੰ ਤਾਂ ਲੋਕਾਂ ਨੂੰ ਮਤਲਬ ਉਪਦੇਸ਼ ਦੇਣੇ ਚਾਹੀਦੇ ਅਤੇ ਤੁਸੀਂ ਲੋਕਾਂ ਨੂੰ ਗਾਲਾਂ ਕੱਢਦੇ ਹੋ। ਉਹ ਕਿਸੇ ਦੀ ਸੁਣਦੀ ਨਹੀਂ ਜੀ, ਨਾ ਕਿ ਉਹ ਪਤਾ ਨਹੀਂ ਕਿੱਥੋਂ ਕਿੱਥੋਂ ਬੰਦੇ ਬੁਲਾ ਕੇ ਅਤੇ ਸਾਨੂੰ ਗਾਲਾਂ ਕਢਵਾਉਂਦੀ ਹੈ, ਨਾਂ ਲੈ ਕੇ ਗਾਲਾਂ ਕਢਵਾਉਂਦੀ। ਅਸੀਂ ਚੁੱਪ ਹੈ, ਅਸੀਂ ਕੋਈ ਗੱਲਬਾਤ ਨਹੀਂ। ਹੁਣ ਵੀ ਸਵੇਰੇ ਵੀ ਮੁੰਡੇ ਡਾਂਗਾਂ ਲੈ ਕੇ ਖੜ੍ਹੇ ਸੀ ਜੀ, ਉਹ ਗਲ ਪੈਣ ਨੂੰ ਤਿਆਰ, ਆਓ ਵੀ ਜਿਹਨੇ ਆਉਣਾ, ਆਓ ਜੀ ਜਿਹਨੇ ਆਉਣਾ, ਆਓ ਜਿਹਨੇ ਆਉਣਾ। ਅਸੀਂ ਕੋਈ ਗੱਲ ਨਹੀਂ ਕੀਤੀ, ਕੋਈ ਗੱਲ ਨਹੀਂ, ਜੋ ਕਰਨਾ ਕਰੋ, ਕੋਈ ਟੈਨਸ਼ਨ ਨਹੀਂ। ਫਿਰ ਵੀ ਕਹਿੰਦੇ ਸੁਣਿਆ ਕਿਸੇ ਬੰਦੇ ਦੀ ਬਾਂਹ ਵੱਢ ਕੇ ਲੈ ਗਏ, ਪਤਾ ਨਹੀਂ ਕੀ ਉਹਨਾਂ ਦਾ ਹਿਸਾਬ ਹੈ ਜੀ। ਇਹ ਆ ਕਿ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਕਿਸੇ ਨੂੰ ਪੁੱਛ ਨਹੀਂ ਰਿਹਾ, ਬਸ ਉਹਨਾਂ ਦੀ ਗੁੰਡਾਗਰਦੀ ਚੱਲ ਰਹੀ। ਸਾਨੂੰ ਪਤਾ ਨਹੀਂ ਵੀ ਇਹ ਕੀ ਕੀ ਗੌਰਮੈਂਟ ਕਰ ਰਹੀ ਹੈ, ਕੀ ਪੁਲਿਸ ਕਰ ਰਹੀ, ਸਾਨੂੰ ਇਸ ਗੱਲ ਦਾ ਕੋਈ ਪਤਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਕਿ ਇਨਸਾਫ ਕੀਤਾ ਜਾਏ ਬਾਈ। ਇਹ ਕੀ ਗੁੰਡਾ ਰਾਜ ਬਣਿਆ, ਕੀ ਹੈ ਇਹ? ਠੀਕ ਨਹੀਂ, ਸਾਨੂੰ ਸਿਰਫ ਇਨਸਾਫ ਚਾਹੀਦਾ। ਜਦ ਅਸੀਂ ਕਿਸੇ ਨੂੰ ਗਾਲ ਨਹੀਂ ਕੱਢਦੇ ਤਾਂ ਸਾਨੂੰ ਕੋਈ ਕਿਉਂ ਕੱਢੇ, ਕੀ ਗੱਲ? ਠੀਕ ਹੈ ਨਾ? ਅਸੀਂ ਇੱਥੇ ਬਾਈ ਰਹਿੰਦੇ ਨਹੀਂ, ਅਸੀਂ ਇੱਥੇ ਬਾਹਰ ਕੰਮ ਕਰਦੇ ਅਸੀਂ, ਠੀਕ ਨਹੀਂ? ਉਹ ਥੋੜ੍ਹੇ ਦਿਨਾਂ ਵਾਸਤੇ ਆਓ ਤਾਂ ਇੱਥੇ ਇਹੀ ਹਾਲ ਹੁੰਦਾ, ਇਹ ਕੀ ਹਿਸਾਬ ਹੈ?
ਉਹ ਚਿੱਟਾ ਵੇਚਦੇ ਆ।
ਠੀਕ ਹੈ, ਉਹ ਇਹਨਾਂ ਦੀ ਪ੍ਰੋਬਲਮ ਜੋ ਵੀ ਕਰਦੇ ਇਹਨਾਂ ਦੇ ਉੱਪਰ ਹੈ, ਪਰ ਇਹ ਕਿਸੇ ਨੂੰ ਤੰਗ ਨਾ ਕਰਨ, ਜੋ ਵੀ ਕਰਨਾ ਆਪਣੇ ਸਿਰ 'ਤੇ ਕਰਨ। ਧੰਨਵਾਦ ਜੀ।
ਹਾਂ, ਠੀਕ ਭਾਅ ਜੀ। ਵੇਖ, ਕੱਲ੍ਹ ਹੱਥੋਂ ਪਾਈ ਹੋ ਪਏ ਆ। ਕੱਲ੍ਹ ਦੀ ਮੇਰੀ ਚੁੰਨੀ ਵੀ ਕੋਈ ਲਾਹ ਕੇ ਲੈ ਗਈ ਆ। ਮੇਰੇ ਇੱਥੇ ਵੀ ਡੰਡਾ ਮਾਰਿਆ, ਮੇਰੀ ਕੂਹਣੀ 'ਤੇ ਵੀ ਡੰਡਾ ਵੱਜਾ ਵਾ। ਫਿਰ ਮੈਂ ਵੀ ਇੱਕ ਦੋ ਕੁੱਟੀ ਆ, ਮੈਂ ਇਹ ਨਹੀਂ ਕਹਿਣਾ ਮੈਂ ਨਹੀਂ ਕੁੱਟੀ, ਮੈਂ ਵੀ ਕੁੱਟੀ ਆ, ਪਰ ਸਰੇਆਮ ਗੁੰਡਾਗਰਦੀ। ਘਰ ਮੇਰੀ ਨੂੰਹ ਉਹ ਹਾਲ ਵਾ, ਅਸੀਂ ਅੰਦਰ ਡੱਕੀ ਉਹਨੂੰ, ਹੈ ਨਾ। ਬਾਕੀ ਸਾਡਾ ਪਰਿਵਾਰ ਕੋਈ ਕਿਤੇ ਖਿਲਰਿਆ, ਕੋਈ ਕਿਤੇ ਖਿਲਰਿਆ, ਇਕੱਠਾ ਨਹੀਂ ਹੋ ਰਿਹਾ। ਕਦੇ ਕਿ ਅਸੀਂ ਕਿਤੇ ਜੇ ਬਹਿੰਦੇ ਹਾਂ, ਕਦੀ ਕਿਤੇ ਖਲੋਂਦੇ ਹਾਂ, ਕਦੀ ਕਿਤੇ ਰਹਿੰਦੇ ਹਾਂ। ਆਹ ਥੋੜ੍ਹਾ ਹਾਲ ਵਾ। ਅੱਗੇ ਇੰਨਾ ਕੁਛ ਹੁੰਦਾ, ਇੰਨੇ ਚਿਰ ਦੇ ਇੱਥੇ ਆਲਮਪੁਰ 'ਚ ਰਹਿੰਦੇ ਹਾਂ, ਪਰ ਇਹੋ ਜਿਹੀ ਗੁੰਡਾਗਰਦੀ ਕਦੀ ਨਹੀਂ ਵੇਖੀ ਜਿੱਦਾਂ ਦੀ ਹੁਣ ਗੁੰਡਾਗਰਦੀ ਆ। ਸਰੇਆਮ ਸਾਡਾ ਨਾਮ ਲੈ ਕੇ, ਮੇਰੇ ਜੇਠ ਦਾ, ਮੇਰੇ ਜਠੀਏ ਦਾ, ਮੇਰੇ ਪੁੱਤਰ ਦਾ, ਮੇਰਾ ਸਰੇਆਮ ਗਾਲਾਂ ਕੱਢਦੇ, ਸਰੇਆਮ। ਕੋਈ ਵੀ ਜਿਹੜਾ ਵਾ ਘੱਟ ਨਹੀਂ ਕਰਦੇ। ਅਤੇ ਅਸੀਂ ਕਈਆਂ ਦਿਨਾਂ ਦੇ ਅੰਦਰ ਵਾਂ। ਉੱਦਣ ਮੈਂ ਇਹਨਾਂ ਦੀ ਸਰਾਧਾਂ ਦੀ ਰੋਟੀ ਕਰਨ ਡਈ ਸੀ, ਮੈਂ ਆਪਣਾ ਪੁੱਤਰ ਘੱਲਿਆ ਮੈਨੂੰ ਸਬਜ਼ੀ ਦੇ ਗਿਆ, ਮੈਂ ਫਲ ਲੈਣ ਘੱਲਿਆ, ਇਹਨਾਂ ਛੇਆਂ ਜਾਣਿਆਂ ਨੇ ਮੰਡੀ 'ਚ ਮੇਰਾ ਪੁੱਤਰ ਘੇਰਿਆ। ਹੈਂ, ਮੈਨੂੰ ਉੱਦਣ ਦਾ ਗੁੱਸਾ ਬਹੁਤ ਸੀ, ਪਰ ਮੈਂ ਫੇਰ ਵੀ ਟਾਲਾ ਕੀਤਾ। ਇੱਕ ਤਾਂ ਮੈਂ ਵੱਡਿਆਂ ਨੂੰ ਰੋਟੀ ਖਿਲਾਈ ਆ, ਦੂਜਾ ਮੈਂ ਲੜਨਾ ਨਹੀਂ ਚਾਹੁੰਦੀ, ਮੈਂ ਚਾਹੁੰਦੀ ਨਹੀਂ, ਪਰ ਇਹਨਾਂ ਨੇ ਸਾਡੇ ਨਾਲ ਨਜਾਇਜ਼ ਕੀਤੀ ਆ ਅਤੇ ਮੈਨੂੰ ਭਾਅ ਜੀ ਇਨਸਾਫ ਮਿਲਣਾ ਚਾਹੀਦਾ ਵਾ। ਹਾਂ, ਬਹੁਤ ਬਹੁਤ ਧੰਨਵਾਦ ਭਾਅ ਜੀ।
ਸਾਡੇ ਨਾ ਪਿੰਡ 'ਚ ਬਹੁਤੀ ਗੁੰਡਾਗਰਦੀ ਇਹ ਨਸ਼ੇ ਵਾਲਿਆਂ ਹੀ ਖਿਲਾਰੀ ਆ। ਇੱਕ ਮੋਨਾ, ਇੱਕ ਤੋਕਾ ਤੇ ਦੋ ਮੁੰਡੇ ਲੱਖੀ ਦੇ ਆ ਇੱਧਰ ਸਾਡੀ ਸਾਈਡ 'ਤੇ, ਇੱਕ ਲਾਟੂ ਆ ਜੀ, ਇੱਕ ਨੰਨਾ ਰਾਮ ਜੀ। ਇਹਨਾਂ ਨੇ ਇੰਨੀ ਆਖਰ ਚੱਕੀ ਆ ਜੀ, ਇਹ ਨਸ਼ਾ ਵੇਚਦੇ ਆ, ਸ਼ਰੇਆਮ, ਸ਼ਰੇਆਮ ਨਸ਼ਾ ਵੇਚਦੇ ਆ, ਸ਼ਰੇਆਮ ਨਸ਼ਾ ਵੇਚਦੇ ਆ, ਸ਼ਰੇਆਮ ਨਸ਼ਾ ਖਾਂਦੇ ਆ, ਨਸ਼ਾ ਕਰਦੇ। ਇਹਨਾਂ ਨੂੰ ਪਤਾ ਨਹੀਂ ਲੱਗਦਾ ਕੋਈ ਵੀ ਕਿ ਕੀ ਕਰਨਾ, ਕੀ ਨਹੀਂ ਕਰਨਾ। ਇਹਨਾਂ ਦਾ ਸੋਟੇ ਲੈ ਕੇ, ਕਿਰਪਾਨਾਂ, ਜਦੋਂ ਵੀ ਇੱਕ ਵਾਰੀ, ਦੋ ਤਿੰਨ ਵਾਰੀ ਇਹਨਾਂ ਨੂੰ ਸ਼ਹਿਰ ਫੜਿਆ, ਸ਼ਹਿਰ ਵੀ ਇਹਨਾਂ ਕੋਲੋਂ ਕਿਰਪਾਨਾਂ ਤੇ ਡਾਟ ਫੜੇ ਗਏ। ਤੇ ਇਹਨਾਂ ਨੇ ਫੇਰ, ਅਸੀਂ ਤਾਂ ਘਰ ਬੈਠੇ, ਸਾਨੂੰ ਕੋਈ ਪਤਾ ਨਹੀਂ ਹੈਗਾ। ਸਾਡੇ ਵਾਸਤੇ ਇਹ ਧਰਮ ਵਾਲੀ ਗੱਲ ਹੈ, ਸਾਨੂੰ ਨਹੀਂ ਯਕੀਨ। ਇਹਨਾਂ ਨੇ ਸਾਡੇ ਉਲਟੇ ਨਾਂ ਲਾਏ ਕਿ ਇਹਨਾਂ ਨੇ ਸਾਨੂੰ ਫੜਾਏ ਆ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਹੈਗਾ। ਪਰ ਫਿਰ ਵੀ ਇਹਨਾਂ ਨੇ ਉਲਟੇ ਸਾਡੇ ਨਾਂ ਲਾਏ, ਹਥਿਆਰ ਇਹਨਾਂ ਕੋਲ ਫੜੇ ਗਏ। ਜੋ ਵੀ ਇਹ ਪੁੱਠੇ ਤੋਂ ਇਹ ਜਿਹੜਾ ਹੈਗਾ ਇਹਨਾਂ ਦਾ ਅਸ਼ਟ ਮਾਸਟਰਮਾਈਂਡ ਹੈਗਾ, ਉਹ ਮੋਨਾ ਹੈਗਾ। ਮੋਨਾ ਤੇ ਤੋਕਾ, ਇਹ ਚਿੱਟਾ ਵੇਚਦੇ ਨੇ, ਚਿੱਟਾ ਖਾਂਦੇ ਨੇ, ਇਹ ਬੰਦਿਆਂ ਦੇ ਮਗਰ ਜਾਂਦੇ ਨੇ। ਇਹਨਾਂ ਦੀ ਵੱਢ ਟੁੱਕ ਸਾਡੇ ਬੰਦਿਆਂ ਦੀ ਇਹਨਾਂ ਨੇ ਇੰਨੀ ਕੀਤੀ ਰਾਤ ਜੀ, ਬੇਹਿਸਾਬੀ। ਸਾਡੀਆਂ ਗਲੀਆਂ ਪੁੱਟ ਮਾਰੀਆਂ ਇਹਨਾਂ ਨੇ ਜੀ। ਸਾਡੀਆਂ ਗਲੀਆਂ ਦੇ ਵਿੱਚ ਇਹਨਾਂ ਨੇ ਹੱਦ ਕਰ ਦਿੱਤੀ। ਸਾਡੇ ਨਿੱਕੇ ਨਿੱਕੇ ਬੱਚੇ ਇਹਨਾਂ ਨੇ ਪੱਥਰ ਮਾਰੇ ਜੀ। ਸਾਡੇ ਆਹ ਨਿੱਕੀ ਬੱਚੀ ਆ ਦੇਖੋ, ਇਹ ਨਿੱਕੀ ਜਿਹੀ ਹੈਗੀ, ਇਹਦੇ ਪੱਥਰ ਵੱਜਾ ਤੇ ਇਹ ਰੋਏ ਵਿਚਾਰੀ ਤੇ ਅਸੀਂ ਅੰਦਰ ਵੜ ਗਏ। ਸਾਡਾ ਜੀਣਾ ਹਰਾਮ ਕਰ ਛੱਡਿਆ ਇਹਨਾਂ ਨੇ, ਸਾਨੂੰ ਜੀਣ ਜੋਗੇ ਨਹੀਂ ਛੱਡੇ। ਸਾਡੇ ਮੁੰਡੇ ਆਪਣੇ ਬਾਹਰ ਨੇ, ਅਸੀਂ ਇਹ ਇਕੱਲੇ ਘਰ ਵਿੱਚ ਹੈਗੇ ਆ। ਬੁੱਢੇ, ਮੇਰੀ 60 ਸਾਲ ਦੀ ਉਮਰ ਹੋ ਗਈ। ਦੇਖੋ, ਇਹਨਾਂ ਨੇ ਸਾਡਾ ਇੱਕ ਪੇਪਰ ਭਰੀਂਦੇ ਨੇ ਸਾਡੇ ਉੱਥੇ, ਸਾਡੇ ਰਸਤੇ ਡੱਕੇ ਨੇ, ਸਾਨੂੰ ਜਾਣ ਨਹੀਂ ਇਹ ਦਿੰਦੇ। ਸਾਡੇ ਰਾਹ ਸਾਰੇ ਇਹਨਾਂ ਬਲੌਕ ਕਰ ਦਿੱਤੇ, ਸਾਰੇ ਬੰਦ ਕਰ ਦਿੱਤੇ। ਤੇ ਦੇਖੋ, ਇੰਨਾ ਸਾਡਾ ਇਹਨਾਂ ਨੇ ਬੁਰਾ ਹਾਲ ਕਰਤਾ। ਸਾਡੀ ਕਿਸੇ ਨਾ ਕਿਸੇ ਤਰੀਕੇ ਸਾਡੀ ਆਵਾਜ਼ ਸੁਣੋ, ਸਾਡੀ ਅਰਦਾਸ ਸੁਣੋ, ਸਾਡੀ ਬੇਨਤੀ ਸੁਣੋ ਮਹਾਰਾਜ, ਸਾਡੀ ਸੁਣੋ ਮਹਾਰਾਜ, ਕਿਸੇ ਤਰੀਕੇ ਸੁਣੋ, ਸਾਡਾ ਹੱਲ ਕੀਤਾ ਜਾਵੇ, ਸਾਨੂੰ ਇਨਸਾਫ ਮਿਲਿਆ ਜਾਵੇ। ਇਸ ਗੱਲ ਦਾ ਸਾਨੂੰ ਇਨਸਾਫ ਕੀਤਾ ਜਾਵੇ ਸਾਡੇ ਨਾਲ ਜੋ ਹੋਇਆ, ਜੋ ਵੀ ਕੀਤਾ ਇਹਨਾਂ ਨੇ।
ਸਰ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸਰ ਸ਼ਿਵਪ੍ਰੀਤ ਏ ਅਤੇ ਮੈਂ ਅੱਜ ਸਕੂਲੇ ਗਿਆ ਅਤੇ ਇਹਨਾਂ ਨੇ ਫਿਰ ਮੈਨੂੰ ਉੱਥੇ ਲੱਭਿਆ ਇਹਨਾਂ ਨੇ, ਪਰ ਮੈਂ ਮੈਡਮ ਕੋਲ ਛੁੱਟੀ ਲੈ ਕੇ ਆ ਗਿਆ ਅਤੇ ਇਹਨਾਂ ਨੇ ਮੇਰਾ ਰਾਹ ਰੋਕਿਆ ਫਿਰ ਵੀ ਅੱਜ ਵੀ। ਇੱਕ ਦਿਨ ਸਰ, ਇੱਕ ਦਿਨ ਮੈਂ ਸਕੂਲੇ ਗਿਆ ਸੀ, ਡਿਊਟੀ ਟਾਈਮ ਸੀ।
ਰੰਜਿਸ਼ ਕੀ ਹੈ ਜੀ?
ਰੰਜਿਸ਼ ਇਹ ਸਰ ਇਹੀ ਆ ਵੀ ਆਪਣੇ ਦੂਜਾ ਵੋਟਾਂ ਦਾ ਕਰਕੇ, ਇਹ ਵੋਟਾਂ ਨਹੀਂ ਇੱਧਰ ਪੈਣ ਦੇਣੀਆਂ।
ਵੋਟਾਂ ਨਹੀਂ ਕਹਿੰਦੇ ਪਾਉਣ ਜਾਣ ਦੇਣਾ।
ਅੱਛਾ ਜੀ।
ਹਾਂਜੀ ਸਰ, ਇਹੀ ਆ, ਗੱਲ ਕੋਈ ਨਹੀਂ ਹੈਗੀ ਸਰ। ਇੱਕ ਦੋ ਪਾਰਟੀਆਂ ਬਾਜ਼ੀਆਂ ਆਈਆਂ ਇੱਥੇ, ਪਾਰਟੀ ਬਾਜ਼ੀ ਆ, ਇਸ ਕਰਕੇ ਹੀ ਇਹ ਰੰਜਿਸ਼ਬਾਜ਼ੀ ਕਰਦੇ ਸਾਡੇ ਨਾਲ ਵੀ ਇਹ ਦੂਜੀ ਪਾਰਟੀ ਦੇ ਨਾਲ ਲੱਗੇ, ਇਹ ਸਾਡੇ ਨਾਲ ਜੁੜ ਜਾਣ।
ਅਤੇ ਆਹ ਨਸ਼ੇ ਕਰਦੇ ਆ, ਟੀਕੇ ਲਾਉਂਦੇ ਆ ਜੀ। ਅਤੇ ਸਰ, ਇਹ ਸਾਡੀ ਸੁਣਵਾਈ ਹੋਈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਸਰ, ਇਹੀ ਕਹਿੰਦੇ ਆ ਵੀ ਸਾਡੀ ਸੁਣਨੀ ਚਾਹੀਦੀ ਹੈ, ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜੋ ਵੀ ਸਾਡੇ ਨਾਲ ਕੀਤਾ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸਰ, ਇੱਕ ਦਿਨ ਸਾਨੂੰ ਇੱਥੇ ਚਪੇੜਾਂ ਮਾਰੀਆਂ ਮੇਰੇ ਸਾਰੇ ਤੋਕੇ ਨੇ ਅਤੇ ਕੋਈ ਗੱਲਬਾਤ ਨਹੀਂ ਹੋਈ ਹੈਗੀ ਸਰ।
ਇਹ ਸਰ ਸਰਕਾਰੀ ਸਕੂਲ 'ਚ ਜੋਬ ਕਰਦੇ ਆ।
ਜੋਬ ਕਰਦੇ ਹਾਂ।
ਧੰਨਵਾਦ ਜੀ।
ਧੰਨਵਾਦ।
ਕੀ ਨਾਮ ਜੀ ਤੁਹਾਡਾ?
ਮੇਰਾ ਜੀ ਅਵਤਾਰ ਕੁਮਾਰ,
ਕਿਹੜਾ ਪਿੰਡ ਆ?
ਆਲਮਪੁਰ।
ਕੀ ਗੱਲਬਾਤ ਹੋਈ ਜੀ?
ਗੱਲਬਾਤ ਇਹ ਹੋਈ ਸਰ ਜੀ, ਅਤੇ ਮੇਰੇ ਘਰ ਆਣ ਕੇ ਮੇਰੇ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ ਆ ਅਤੇ ਮੇਰੇ ਹੱਥ 'ਤੇ ਆਹ ਸੱਟ, ਅੱਖਾਂ 'ਤੇ, ਗੋਡਿਆਂ, ਲੱਤਾਂ ਬਾਹਾਂ 'ਤੇ ਮਾਰੀਆਂ ਆ ਅਤੇ ਫਿਰ ਬਹੁਤ ਜ਼ਿਆਦਾ ਬੰਦੇ ਸੀ ਇਹ।
ਇਹ ਕਿੰਨੀ ਤਰੀਕ ਦੀ ਘਟਨਾ ਜੀ?
ਇਹ 4 ਤਰੀਕ ਦੀ ਜੀ। ਨਹੀਂ, ਕੱਲ੍ਹ।
ਕੀ ਰੰਜਿਸ਼ ਕਾਹਦੀ ਹੈ ਜਿਹੜਾ ਝਗੜਾ ਹੋਇਆ ਜੀ ਤੁਹਾਡਾ?
ਰੰਜਿਸ਼ ਸਰ ਜੀ ਇਹੋ ਹੀ ਆ ਬਸ ਕਿ ਐਵੇਂ ਰੋਜ਼ ਹੀ ਗਾਲਾਂ ਬਾਲਾਂ, ਆਹ 6 ਮਹੀਨੇ ਹੋ ਗਏ ਆ ਲਗਾਤਾਰ ਹੀ ਬਸ ਗਾਲਾਂ ਵਾਲਾਂ। ਗਲੀ ਜਿਹੀ ਤੋਂ ਗੱਲ ਹੋਈ ਸੀ ਇਹਨਾਂ ਦੇ ਪਿੱਛੇ, ਬਸ ਉਹ ਤੋਂ ਹੀ ਗਾਲਾਂ ਵਾਲਾਂ, ਮੁੰਡਿਆਂ ਦੇ ਮਗਰ ਹਥਿਆਰ ਲੈ ਕੇ ਇੱਥੇ ਫਿਰਦੇ ਆ। ਕੋਈ ਕਾਰਵਾਈ ਨਹੀਂ ਕੀਤੀ।
ਪੁਲਿਸ ਨੂੰ ਦਰਖਾਸਤ ਦਿੱਤੀ?
ਪੁਲਿਸ ਨੂੰ ਹਾਂਜੀ, SSP ਸਾਹਿਬ ਦੇ ਵੀ ਦੇ ਕੇ ਆਏ ਸੀ, ਕੋਈ ਦਰਖਾਸਤ 'ਤੇ ਕੋਈ ਕਾਰਵਾਈ ਨਹੀਂ ਹੋਈ।
ਅੱਛਾ ਜੀ।
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹੋ ਹੀ ਕਰਦੇ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਹੀ ਸਾਡੀ ਕਾਰਵਾਈ ਹੋਵੇ, ਇਹਨਾਂ ਨੂੰ ਅਰੈਸਟ ਕੀਤੇ ਜਾਣ। ਮੇਰੇ ਹੱਥ 'ਤੇ ਮਾਰ ਕੇ, ਸੱਟ ਮਾਰ ਕੇ ਅਤੇ ਹੱਥ ਵੱਢ ਛੱਡਿਆ। ਮੇਰੀ ਜਨਾਨੀ 'ਤੇ ਮਾਰਿਆ ਸੀ ਡਾਟ, ਮੈਂ ਉੱਪਰ ਪੈ ਗਿਆ ਲੰਮਾ, ਉਹਦੇ ਡਾਟ ਮੇਰੇ ਵੱਜ ਗਿਆ।
ਕੀ ਨਾਮ ਹੈ?
ਸਰ, ਮੇਰਾ ਨਾਮ ਸੁਰਿੰਦਰ ਕੌਰ ਆ।
ਕੀ ਗੱਲਬਾਤ ਹੋਈ ਜੀ ਤੁਹਾਡੀ?
ਸਰ, ਇਹ ਇੱਦਾਂ ਹੀ ਬਸ ਗਾਲਾਂ ਵਾਲਾਂ ਕੱਢਦੇ ਆ ਅਤੇ ਬਾਬਾ ਜੀ ਆ, ਬਾਬੇ ਬਿੱਲੇ ਅਤੇ ਇਹ ਮੰਨਾ ਮੁੰਡਾ ਇੱਕ ਤਾਂ ਉਹਦੇ ਬਾਬੇ ਦਾ ਜਿਹੜੀ ਬਾਬੀ ਆ ਉਹਦਾ ਭਰਾ ਆ ਅਤੇ ਇੱਕ ਰਮੇਸ਼ ਰਕੇਸ਼ ਆ ਉਹਦਾ ਮੁੰਡੇ ਦਾ ਨਾਂ।
ਕਿਉਂ ਗਾਲਾਂ ਕਾਹਤੋਂ ਕੱਢਦੇ ਜੀ?
ਸਰ, ਉਹ ਨਸ਼ਾ ਵੇਚਦੇ ਆ, ਚਿੱਟਾ ਵੇਚਦੇ ਆ। ਚਿੱਟਾ ਵੇਚ ਕੇ ਸਾਡੇ 'ਤੇ ਆ ਕੇ ਮੁੰਡਿਆਂ ਨੂੰ ਜਦੋਂ ਨਸ਼ਾ ਪਿਲਾਉਂਦੀ ਆ, ਮੁੜ ਕੇ ਆ ਕੇ ਮੁੰਡੇ ਸਾਡੇ ਨਾਲ ਗਾਲਾਂ ਵਾਲਾਂ ਕੱਢਦੇ ਆ ਕਿ ਤੁਸੀਂ ਕਿਉਂ ਰੋਕਦੇ ਆ। ਅਤੇ ਇਸ ਕਰਕੇ ਸਰ ਸਾਨੂੰ ਦੇਖੋ, ਮੇਰੀ ਵੀ ਬਾਂਹ 'ਤੇ ਮਾਰਿਆ, ਮੇਰੇ ਟਾਂਕੇ ਲੱਗੇ ਹੋਏ ਆ।
ਨਾਮ ਬੋਲਦੇ ਬਿੱਲਾ।
ਬਾਬੇ ਬਿੱਲੇ ਦਾ, ਬਿੱਲੇ ਆ, ਉਹਦਾ ਭਰਾ ਆ, ਸ਼ੀਲੀ ਆ ਅਤੇ ਕਰਨ ਆ।
ਪੁਲਿਸ ਨੇ ਕੋਈ ਤੁਸੀਂ ਦਰਖਾਸਤ ਦਿੱਤੀ ਤੇ ਕਾਰਵਾਈ ਹੋਈ ਹੈ?
ਕੋਈ ਕਾਰਵਾਈ ਨਹੀਂ। ਹਾਂਜੀ ਸਰ, ਮੈਂ ਕੱਲ੍ਹ ਦਰਖਾਸਤ ਦਿੱਤੀ ਆ, ਕੋਈ ਕਾਰਵਾਈ ਨਹੀਂ ਹਜੇ ਤੱਕ ਹੋਈ ਹੈਗੀ।
ਕੋਈ ਕਾਰਵਾਈ ਨਹੀਂ ਕੀਤੀ? ਕੀ ਕਹਿ ਰਹੇ ਆ ਪੁਲਿਸ ਵਾਲੇ?
ਅਤੇ ਉਹਨਾਂ ਨੇ ਸਰ ਹਜੇ ਕੁਛ ਨਹੀਂ ਕਿਹਾ ਹੈਗਾ।
ਅੱਛਾ।
ਹਾਂਜੀ, ਇੱਕ ਮੋਨਾ ਮੁੰਡਾ ਆ ਅਤੇ ਉਹ ਵੀ ਸਰ ਨਾਲ ਹੀ ਆ, ਸਾਰੇ ਇਹਨਾਂ ਦੀ ਗੈਂਗਸਟਰ ਬਣੀ ਹੋਈ ਆ। ਇੱਕ ਮੇਰਾ ਜੇਠ ਆ, ਉਹਦਾ ਬਿੱਲਾ ਆ, ਉਹਦਾ ਮੁੰਡਾ ਆ ਉਹਦੇ ਅਤੇ ਹਾਂਜੀ ਸਰ, ਉਹ ਵੀ ਮੈਨੂੰ ਲੰਘਦੀ ਵੜਦੀ ਨੂੰ, ਮੈਂ ਆਧਰਮੀਆਂ ਦੀ ਕੁੜੀ ਹਾਂ ਅਤੇ ਮੈਂ ਬਾਲਮੀਕਿਆਂ ਦੇ ਵਿਆਹੀ ਹਾਂ, ਜਦੋਂ ਵੀ ਦੇਖਦੇ ਆ ਬਸ ਉਦੋਂ ਲਾ ਲਾ ਕੇ ਕਦੀ ਚਮਾਰੀ ਕਦੀ ਕੁਛ, ਇੱਦਾਂ ਦੀਆਂ ਗੱਲਾਂ ਬਾਤਾਂ ਸਰ ਮੈਨੂੰ ਕਹਿੰਦੇ ਆ।
ਅੱਛਾ।
ਅਤੇ ਮੇਰੇ ਘਰ ਵਾਲਾ ਇੱਥੇ ਹੈ ਨਹੀਂ, ਉਹ ਬਾਹਰ ਆ। ਤਾਂ ਕੁੜੀ ਆ ਮੇਰੀ 12 ਸਾਲ ਦੀ ਕੁੜੀ ਆ ਅਤੇ ਉਹਨੂੰ ਵੀ ਮੈਨੂੰ ਇਹਨਾਂ ਤੋਂ ਹੈਗਾ ਖਤਰਾ, ਮੇਰੀ ਕੁੜੀ ਨੂੰ ਵੀ ਇਹਨਾਂ ਤੋਂ ਖਤਰਾ ਆ। ਸਾਨੂੰ ਇਹ ਆ ਕਿ ਸਾਡੀ ਸੁਣਵਾਈ ਹੋਣੀ ਚਾਹੀਦੀ ਆ।